ਦੋਸਤੋ, ਦੁਨੀਆ ਉੱਤੇ ਆਏ ਦਿਨ ਹੀ ਕੋਈ ਨਾ ਕੋਈ ਨਵੀਂ ਮੁਸੀਬਤ ਚੜ੍ਹ ਕੇ ਆਉਂਦੀ ਹੀ ਰਹਿੰਦੀ ਹੈ। ਕਿਤੇ ਕਿਸੇ ਦੇਸ਼ ਵਿੱਚ ਜੰਗ ਲੱਗ ਜਾਂਦੀ ਹੈ ਤੇ ਕਿਤੇ ਲੋਕ ਪਾਣੀ ਅਤੇ ਭੁੱਖਮਰੀ ਨਾਲ ਤੜਫਣ ਲੱਗਦੇ ਹਨ। ਦੁਨੀਆ ਦੇ ਨਾਲ-ਨਾਲ punjab ਨੂੰ ਵੀ ਪਿਛਲੇ ਕੁਝ ਸਾਲਾਂ ਦੌਰਾਨ ਹੜ੍ਹਾਂ ਦੀ ਮਾਰ ਦਾ ਸਾਹਮਣਾ ਕਰਨਾ ਪਿਆ ਹੈ। ਇਹਨਾਂ ਸਭ ਮੁਸੀਬਤਾਂ ਦੇ ਵਿੱਚ ਜਿੱਥੇ ਸੋਸ਼ਲ ਮੀਡੀਆ ਉੱਤੇ ਆਫਤਾਂ ਤੋਂ ਪੀੜਤ ਲੋਕਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹਨ, ਪਰ ਪੀੜਤ ਲੋਕਾਂ ਦੀਆਂ ਇਹਨਾਂ ਦਰਦਨਾਕ ਤਸਵੀਰਾਂ ਵਿੱਚ ਬਹੁਤੀ ਵਾਰ ਸਾਨੂੰ ਪੱਗਾਂ ਬੰਨ੍ਹੀ ਅਤੇ ਸੰਤਰੀ ਰੰਗ ਦੀ ਜੈਕਟ ਪਾਈ ਕੁਝ ਆਪਣੇ ਲੋਕ ਵੀ ਦਿਖਾਈ ਦੇ ਹੀ ਜਾਂਦੇ ਹਨ। ਇਹ ਲੋਕ ਹੁੰਦੇ ਹਨ ਖਾਲਸਾ ਏਡ ਸੰਸਥਾ ਦੇ ਮੈਂਬਰ, ਜੋ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਕਿਸੇ ਜੰਗ ਕਾਰਨ ਜਾਂ ਫਿਰ ਕੁਦਰਤੀ ਆਫਤ ਆਉਂਦੀ ਹੈ ਤਾਂ ਉੱਥੇ ਪਹਿਲਾਂ ਜਾ ਕੇ ਮਦਦ ਵਾਸਤੇ ਖੜ੍ਹੇ ਹੁੰਦੇ ਹਨ। ਖਾਲਸਾ ਏਡ ਸੰਸਥਾ ਦੇ ਮੁਖੀ ਦਾ ਨਾਮ ਹੈ ਰਵੀ ਸਿੰਘ ਖਾਲਸਾ, ਜਿਸ ਨੇ ਸਹੀ ਮਾਇਨਿਆਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਪੱਗ ਦਾ ਪ੍ਰਚਾਰ ਕੀਤਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਇਆ ਹੈ। ਕੌਣ ਹੈ ਰਵੀ ਸਿੰਘ ਖਾਲਸਾ? ਕੀ ਹੈ ਖਾਲਸਾ ਏਡ ਸੰਸਥਾ ਦੀ ਅਸਲ ਸਚਾਈ? ਕਿਵੇਂ ਇੱਕ ਵਿਗੜਿਆ ਹੋਇਆ ਤੇ ਅਯਾਸ਼ ਮੁੰਡਾ ਇੱਕ ਠੋਕਰ ਦੇ ਨਾਲ ਇਸ ਰਸਤੇ ਉੱਤੇ ਤੁਰ ਪਿਆ ਅਤੇ ਕਿਵੇਂ ਮਨੁੱਖਤਾ ਦੀ ਭਲਾਈ ਲਈ ਖਾਲਸਾ ਏਡ ਵਰਗੀ ਸੰਸਥਾ ਦੀ ਸ਼ੁਰੂਆਤ ਹੋਈ? ਰਵੀ ਸਿੰਘ ਖਾਲਸਾ ਤੇ ਖਾਲਸਾ ਏਡ ਬਾਰੇ ਸਹੀ ਜਾਣਕਾਰੀ ਅਤੇ ਅਸਲੀਅਤ ਵਿਸਤਾਰ ਸਹਿਤ ਸਾਂਝੀ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਰਵੀ ਸਿੰਘ ਦਾ ਪੂਰਾ ਨਾਮ ਹੈ ਰਵੀ ਇੰਦਰ ਸਿੰਘ ਖਾਲਸਾ, ਜਿਸ ਦਾ ਜਨਮ 16 ਸਤੰਬਰ ਸਾਲ 1969 ਨੂੰ ਸਿੰਗਾਪੁਰ ਦੇਸ਼ ਵਿੱਚ ਹੋਇਆ ਸੀ। ਰਵੀ ਸਿੰਘ ਦੇ ਪਿਤਾ ਦਾ ਨਾਮ ਮਿੱਤਰ ਸਿੰਘ ਅਤੇ ਮਾਤਾ ਦਾ ਨਾਮ ਬਲਵਿੰਦਰ ਕੌਰ ਹੈ। ਉਸ ਦੇ ਜਨਮ ਤੋਂ ਬਾਅਦ ਪੂਰਾ ਪਰਿਵਾਰ ਇੱਕ ਵਾਰ ਫਿਰ punjab ਵਾਪਸ ਆ ਗਿਆ ਤੇ ਆਪਣੇ ਜੱਦੀ ਪਿੰਡ ਮੁੰਡੀਆਂ ਜੱਟਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਆ ਕੇ ਰਹਿਣ ਲੱਗਾ। ਬਚਪਨ ਦੇ ਕੁਝ ਸਾਲ punjab ਪਿੰਡ ਵਿੱਚ ਹੀ ਗੁਜ਼ਰੇ, ਪਰ ਜਦੋਂ ਰਵੀ ਸਿੰਘ 11 ਸਾਲਾਂ ਦਾ ਹੋਇਆ ਤਾਂ ਉਸ ਵਕਤ ਉਹਨਾਂ ਦੇ ਪਿਤਾ ਦੀ ਅਚਾਨਕ ਮੌਤ ਹੋ ਗਈ, ਜਿਸ ਤੋਂ ਬਾਅਦ ਬਾਕੀ ਸਾਰਾ ਪਰਿਵਾਰ ਅਤੇ ਰਵੀ ਸਿੰਘ ਇੰਗਲੈਂਡ ਚਲੇ ਗਏ। ਰਵੀ ਸਿੰਘ ਦੇ ਪਿਤਾ ਦੀ ਮੌਤ 38 ਸਾਲ ਦੀ ਉਮਰ ਵਿੱਚ ਹੀ ਹੋ ਗਈ ਸੀ। ਜਿਸ ਵੇਲੇ ਪਿਤਾ ਨੇ ਦਮ ਤੋੜਿਆ ਤਾਂ ਰਵੀ ਸਿੰਘ ਇਕੱਲਾ ਖੇਤਾਂ ਦੇ ਵਿੱਚ ਆਪਣੇ ਪਿਤਾ ਦੇ ਕੋਲ ਮੌਜੂਦ ਸੀ। ਇੰਗਲੈਂਡ ਆਉਣ ਤੋਂ ਬਾਅਦ ਰਵੀ ਸਿੰਘ ਵੱਲੋਂ ਆਪਣੀ ਬਾਕੀ ਦੀ ਪੜ੍ਹਾਈ ਪੂਰੀ ਕੀਤੀ ਗਈ, ਪਰ ਯੂਕੇ ਆ ਕੇ ਉਹ ਵਿਗੜ ਗਿਆ ਤੇ ਬੜੇ ਪੁੱਠੇ ਕੰਮਾਂ ਵਿੱਚ ਫਸ ਗਿਆ, ਜਿਸ ਦੇ ਚੱਲਦੇ ਰਵੀ ਸਿੰਘ ਨੇ ਆਪਣੇ ਕੇਸ ਵੀ ਕਤਲ ਕਰਵਾ ਦਿੱਤੇ ਸਨ। ਪੜ੍ਹਾਈ ਦੇ ਦੌਰਾਨ ਉਸਨੇ ਏਅਰ ਫੋਰਸ ਟ੍ਰੇਨਿੰਗ ਵਿੱਚ ਵੀ ਦਾਖਲਾ ਲਿਆ, ਪਰ ਕਹਿੰਦੇ ਹਨ ਕਿ ਚੱਲਦੀ ਜ਼ਿੰਦਗੀ ਦੇ ਦੌਰਾਨ ਹਰ ਇੱਕ ਇਨਸਾਨ ਦੇ ਸਾਹਮਣੇ ਇੱਕ ਅਜਿਹਾ ਵਕਤ ਆਉਂਦਾ ਹੈ ਜੋ ਪੂਰੀ ਦੀ ਪੂਰੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੰਦਾ। ਰਵੀ ਸਿੰਘ ਨਾਲ ਵੀ ਕੁਝ ਅਜਿਹਾ ਹੀ ਹੋਇਆ ਸੀ। ਸਾਲ 1995 ਚੱਲ ਰਿਹਾ ਹੁੰਦਾ ਜਦੋਂ ਰਵੀ ਸਿੰਘ ਨੂੰ ਇੱਕ ਦਿਨ ਉਹਨਾਂ ਦੇ ਬਚਪਨ ਦੇ ਇੱਕ ਦੋਸਤ ਦੇ punjab ਵਿੱਚ ਸ਼ਹੀਦ ਹੋਣ ਬਾਰੇ ਪਤਾ ਚੱਲਦਾ ਹੈ। ਉਸ ਦੋਸਤ ਦਾ ਨਾਮ ਸੀ ਚਰਨਜੀਤ ਸਿੰਘ ਚੰਨੀ, ਜੋ ਰਵੀ ਸਿੰਘ ਦਾ ਬਚਪਨ ਦਾ ਯਾਰ ਸੀ, ਪਰ ਪੁਲਿਸ ਵੱਲੋਂ ਉਸ ਨੂੰ ਇੱਕ ਝੂਠਾ ਮੁਕਾਬਲਾ ਬਣਾ ਕੇ ਕਤਲ ਕਰ ਦਿੱਤਾ ਗਿਆ। ਖਾਸ ਮਿੱਤਰ ਦੀ ਮੌਤ ਦੀ ਖਬਰ ਸੁਣ ਕੇ ਰਵੀ ਸਿੰਘ ਅੰਦਰੋਂ ਬੁਰੀ ਤਰ੍ਹਾਂ ਟੁੱਟ ਗਿਆ। ਇਹੀ ਲਮਹਾ ਰਵੀ ਸਿੰਘ ਦੀ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਬਣਿਆ।
ਅੱਜ ਵੀ ਰਵੀ ਸਿੰਘ ਖਾਲਸਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਆਪਣੇ ਦੋਸਤ ਦੀ ਤਰ੍ਹਾਂ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ punjab ਦੇ ਹਜ਼ਾਰਾਂ ਨੌਜਵਾਨਾਂ ਲਈ ਇਨਸਾਫ ਦੀ ਮੰਗ ਕਰਦਾ ਹੀ ਰਹਿੰਦਾ ਹੈ। ਇਸ ਘਟਨਾ ਤੋਂ ਕੁਝ ਸਮੇਂ ਬਾਅਦ ਸਾਲ 1999 ਦੇ ਵਿੱਚ ਰਵੀ ਸਿੰਘ ਇੱਕ ਪੰਗਤ ਵਿੱਚ ਬੈਠਾ ਲੰਗਰ ਛਕ ਰਿਹਾ ਸੀ, ਜਿੱਥੇ ਉਸਨੇ ਦੇਖਿਆ ਕਿ ਅਸੀਂ ਇੱਕ ਚਾਰ ਦੀਵਾਰੀ ਦੇ ਵਿੱਚ ਲੰਗਰ ਤਿਆਰ ਕਰਦੇ ਹਾਂ, ਪਰ ਲੋੜਵੰਦਾਂ ਅਤੇ ਭੁੱਖਿਆਂ ਨੂੰ ਛਕਾਉਣ ਦੀ ਥਾਂ ਖੁਦ ਹੀ ਛਕ ਕੇ ਘਰਾਂ ਨੂੰ ਚਲੇ ਜਾਂਦੇ ਹਾਂ। ਇਸ ਤੋਂ ਬਾਅਦ ਰਵੀ ਸਿੰਘ ਦੇ ਦਿਮਾਗ ਵਿੱਚ ਇੱਕ ਅਜਿਹੀ ਸੰਸਥਾ ਤਿਆਰ ਕਰਨ ਦੀ ਸੋਚ ਆਈ, ਜੋ ਦੁਨੀਆ ਦੇ ਹਰ ਕੋਨੇ ਵਿੱਚ ਵਸਦੇ ਭੁੱਖੇ ਪਿਆਸੇ ਅਤੇ ਲੋੜਵੰਦਾਂ ਲਈ ਲੰਗਰ ਤਿਆਰ ਕਰਕੇ ਉਹਨਾਂ ਨੂੰ ਛਕਾ ਸਕੇ। ਜਿਸ ਤੋਂ ਬਾਅਦ ਹੀ ਖਾਲਸਾ ਏਡ ਸੰਸਥਾ ਹੋਂਦ ਵਿੱਚ ਆਈ, ਜਿਸ ਦਾ ਨਾਮ ਅਜਿਹਾ ਇਸ ਕਰਕੇ ਰੱਖਿਆ ਗਿਆ ਕਿ ਦੁਨੀਆ ਦੇ ਲੋਕ ਖਾਲਸੇ ਬਾਰੇ ਸਰਚ ਕਰਨ ਅਤੇ ਸਿੱਖ ਧਰਮ ਅਤੇ ਸਿੱਖਾਂ ਦੇ ਫਲਸਫੇ ਨੂੰ ਸਮਝ ਸਕਣ। ਅਪ੍ਰੈਲ 1999 ਦੇ ਵਿੱਚ 300 ਸਾਲਾ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਸੀ, ਪਰ ਦੂਜੇ ਪਾਸੇ ਯੂਰਪ ਦੇ ਕੋਸੋਵੋ ਵਿੱਚ ਜੰਗ ਲੱਗੀ ਹੋਈ ਸੀ। ਜੰਗ ਕਾਰਨ ਬਹੁਤ ਸਾਰੇ ਰਿਫਿਊਜੀ ਕੋਸੋਵੋ ਤੋਂ ਅਲਬੇਨੀਆ ਜਾ ਰਹੇ ਸਨ। ਦੁਨੀਆ ਭਰ ਵਿੱਚ ਇਸ ਦੀ ਚਰਚਾ ਹੋ ਰਹੀ ਸੀ ਕਿ ਉੱਥੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਰਵੀ ਸਿੰਘ ਨੇ ਆਪਣੇ ਦੋਸਤਾਂ ਨਾਲ ਉੱਥੇ ਜਾ ਕੇ ਉਹਨਾਂ ਲੋਕਾਂ ਦੀ ਮਦਦ ਕਰਨ ਲਈ ਸਲਾਹ ਕੀਤੀ। ਇਸ ਮਿਸ਼ਨ ਵਿੱਚ ਪਹਿਲੀ ਵਾਰ 9 ਬੰਦੇ ਅਤੇ 3 ਟਰੱਕ ਤਿਆਰ ਕੀਤੇ ਗਏ ਸਨ। ਟਰੱਕਾਂ ਨੂੰ ਬੜੀ ਮੁਸ਼ਕਲ ਦੇ ਨਾਲ ਕਿਸ਼ਤੀਆਂ ਰਾਹੀਂ ਲਿਜਾਇਆ ਗਿਆ। ਜਦ ਰਵੀ ਸਿੰਘ ਉੱਥੇ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਉੱਥੇ ਲੋਕ ਇੱਕ ਬ੍ਰੈਡ ਦੇ ਟੁਕੜੇ ਨੂੰ ਵੀ ਤਰਸੇ ਪਏ ਸਨ। ਆਪਣੇ ਪਹਿਲੇ ਮਿਸ਼ਨ ਵਿੱਚ ਉਹਨਾਂ ਵੱਲੋਂ ਲੋਕਾਂ ਦੀ ਜਿੰਨੀ ਵੀ ਮਦਦ ਹੋ ਸਕਦੀ ਸੀ, ਉਹਨਾਂ ਵੱਲੋਂ ਕੀਤੀ ਗਈ। ਉੱਥੇ ਇੰਨੇ ਬੁਰੇ ਹਾਲਾਤ ਵੇਖ ਕੇ ਰਵੀ ਸਿੰਘ ਦਾ ਮਨੁੱਖਤਾ ਦੀ ਸੇਵਾ ਲਈ ਮਨ ਹੋਰ ਵੀ ਪੱਕਾ ਹੋ ਗਿਆ। ਇਸ ਤੋਂ ਬਾਅਦ ਫਿਰ ਉਹਨਾਂ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਅੱਜ ਜੇਕਰ ਗੱਲ ਕਰੀਏ ਤਾਂ ਖਾਲਸਾ ਏਡ 30 ਤੋਂ ਵੀ ਵੱਧ ਦੇਸ਼ਾਂ ਵਿੱਚ ਐਕਟਿਵ ਹੈ ਅਤੇ ਖਾਲਸਾ ਏਡ ਦੀ ਸਭ ਤੋਂ ਵੱਡੀ ਟੀਮ ਭਾਰਤ ਦੇ ਵਿੱਚ ਮੌਜੂਦ ਹੈ। ਖਾਲਸਾ ਏਡ ਵੱਲੋਂ ਇਕੱਲੇ ਲੰਗਰ ਦੀ ਸੇਵਾ ਹੀ ਨਹੀਂ ਕੀਤੀ ਜਾਂਦੀ, ਬਲਕਿ ਲੋਕਾਂ ਨੂੰ ਕੱਪੜੇ, ਦਵਾਈਆਂ ਤੇ ਇੱਥੋਂ ਤੱਕ ਕਿ ਘਰ ਵੀ ਬਣਾ ਕੇ ਦਿੱਤੇ ਜਾਂਦੇ ਹਨ। ਖਾਲਸਾ ਏਡ ਵੱਲੋਂ ਕਈ ਹਸਪਤਾਲ ਵੀ ਚਲਾਏ ਜਾ ਰਹੇ ਹਨ। ਕਿਸਾਨੀ ਸੰਘਰਸ਼ ਵੇਲੇ ਵੀ ਖਾਲਸਾ ਏਡ ਨੇ ਕਿਸਾਨਾਂ ਦੀ ਕਾਫੀ ਮਦਦ ਕੀਤੀ ਸੀ। ਖਾਲਸਾ ਏਡ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਉਹ 1984 ਦੇ ਸ਼ਹੀਦ ਹੋਏ ਸਿੱਖਾਂ ਦੇ ਪਰਿਵਾਰਾਂ ਦਾ ਖਰਚਾ ਵੀ ਚੁੱਕ ਰਹੇ ਹਨ। ਕਰੋਨਾ ਕਾਲ ਦੇ ਦੌਰਾਨ ਜਦੋਂ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਸਕਾਟ ਮੋਰੀਸਨ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਜੇਕਰ ਕੋਈ ਦੂਜੇ ਦੇਸ਼ਾਂ ਦਾ ਵਿਦਿਆਰਥੀ ਆਸਟ੍ਰੇਲੀਆ ਵਿੱਚ ਰਹਿ ਰਿਹਾ ਤਾਂ ਉਹ ਆਪਣੇ ਦੇਸ਼ ਵਾਪਸ ਚਲਿਆ ਜਾਵੇ, ਕਿਉਂਕਿ ਆਸਟ੍ਰੇਲੀਆ ਦੀ ਸਰਕਾਰ ਉਹਨਾਂ ਦਾ ਖਰਚਾ ਨਹੀਂ ਚੁੱਕ ਸਕੇਗੀ। ਇਸ ਗੱਲ ਦਾ ਵਿਦਿਆਰਥੀਆਂ ਵੱਲੋਂ ਭਾਰੀ ਵਿਰੋਧ ਵੀ ਕੀਤਾ ਗਿਆ ਸੀ। ਉਸ ਵਕਤ ਫਿਰ ਰਵੀ ਸਿੰਘ ਖਾਲਸਾ ਨੇ ਪ੍ਰਧਾਨ ਮੰਤਰੀ ਸਕਾਟ ਨੂੰ ਟਵੀਟ ਕਰਕੇ ਕਿਹਾ ਸੀ ਕਿ ਇਸ ਮਾੜੇ ਸਮੇਂ ਵਿੱਚ ਤੁਸੀਂ ਸਾਥ ਦੇਣ ਦੀ ਬਜਾਏ ਹੱਥ ਪਿੱਛੇ ਖਿੱਚ ਰਹੇ ਹੋ। ਦੱਸ ਦਈਏ ਕਿ ਅਸੀਂ ਪੰਜਾਬੀ ਹੁੰਨੇ ਹਾਂ, ਸਾਨੂੰ ਤੇਰੀ ਭੀਖ ਦੀ ਲੋੜ ਨਹੀਂ, ਸਗੋਂ ਜੇਕਰ ਤੈਨੂੰ ਅਤੇ ਤੇਰੀ ਫੈਮਿਲੀ ਨੂੰ ਕੋਈ ਜ਼ਰੂਰਤ ਹੋਵੇ ਤਾਂ ਅਸੀਂ ਤੁਹਾਡੇ ਕੋਲ ਵੀ ਮਦਦ ਪਹੁੰਚਾ ਦੇਵਾਂਗੇ। ਰਵੀ ਸਿੰਘ ਵੱਲੋਂ ਆਪਣੀ ਇੱਕ ਇੰਟਰਵਿਊ ਵਿੱਚ ਦਿਲ ਹਿਲਾ ਕੇ ਰੱਖ ਦੇਣ ਵਾਲੀ ਘਟਨਾ ਸਾਂਝੀ ਕੀਤੀ ਗਈ ਸੀ।
ਰਵੀ ਸਿੰਘ ਨੇ ਇੰਟਰਵਿਊ ਵਿੱਚ ਦੱਸਿਆ ਸੀ ਕਿ 2017 ਦੇ ਵਿੱਚ ਇੱਕ ਰਾਤ ਉਹਨਾਂ ਨੂੰ ਖਾਲਸਾ ਏਡ ਦੀ ਮੈਂਬਰ ਇਰਾਕੀ ਕੁੜੀ ਸੂਜਨ ਦਾ ਫੋਨ ਆਉਂਦਾ ਹੈ, ਜਿੱਥੇ ਉਹ ਕੁੜੀ ਬੋਲਦੀ ਹੈ ਕਿ ਮੈਨੂੰ ਪਤਾ ਹੈ ਤੁਹਾਡੇ ਉੱਤੇ ਪਹਿਲਾਂ ਹੀ ਕਈ ਪਰਿਵਾਰਾਂ ਦੇ ਖਰਚਿਆਂ ਦਾ ਭਾਰ ਹੈ, ਕੀ ਤੁਸੀਂ ਇੱਕ ਹੋਰ ਪਰਿਵਾਰ ਜੋੜ ਸਕਦੇ ਹੋ? ਇਸ ਪਰਿਵਾਰ ਵਿੱਚ ਇੱਕ ਔਰਤ ਅਤੇ ਉਸਦੇ 3 ਬੱਚੇ ਸਨ। ਰਵੀ ਸਿੰਘ ਨੇ ਉਸ ਰਾਤ ਕਿਵੇਂ ਨਾ ਕਿਵੇਂ ਕਰਕੇ ਉਸ ਪਰਿਵਾਰ ਤੱਕ ਖਾਣਾ ਪਹੁੰਚਾ ਦਿੱਤਾ। ਇੱਕ ਹਫ਼ਤੇ ਬਾਅਦ ਉਸ ਇਰਾਕੀ ਕੁੜੀ ਨੇ ਫਿਰ ਫੋਨ ਕੀਤਾ ਕਿ ਜੇਕਰ ਉਸ ਰਾਤ ਤੁਸੀਂ ਉਸ ਪਰਿਵਾਰ ਨੂੰ ਖਾਣਾ ਨਾ ਪਹੁੰਚਾਉਂਦੇ ਤਾਂ ਉਹ ਮਾਂ ਆਪਣੇ ਆਪ ਨੂੰ ਅਤੇ ਆਪਣੇ ਬੱਚਿਆਂ ਨੂੰ ਖਤਮ ਕਰਨ ਦੀ ਤਿਆਰੀ ਕਰ ਰਹੀ ਸੀ। ਮਨੁੱਖਤਾ ਦੀ ਕੀਤੀ ਗਈ ਇਸ ਸੇਵਾ ਦੇ ਬਦਲੇ ਰਵੀ ਸਿੰਘ ਨੂੰ ਬਹੁਤ ਸਾਰੇ ਸਨਮਾਨ ਮਿਲ ਚੁੱਕੇ ਹਨ। ਸੋ ਦੋਸਤੋ, ਇਹ ਸੀ ਰਵੀ ਸਿੰਘ ਖਾਲਸਾ ਅਤੇ ਖਾਲਸਾ ਏਡ ਸੰਸਥਾ ਦੀ ਸਾਰੀ ਹਕੀਕਤ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।